ਇਹਨਾਂ ਦੀ ਮਾਨਯੋਗ ਸਾਡੇ ਡੀਵੀ ਸਾਹਿਬ ਦੇ ਹੁਕਮ ਐਂਡ ਸਾਹਸ ਤੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਬਿਏ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਟੂ ਘ੍ਰਿਡਾਨਾ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਚੀ ਨਾਮ ਦਾ ਜਿਹੜਾ ਗੋਲਸੇਸ਼ੀ ਤੋਂ ਬਰਾਬਰ ਕੀਤਾ ਸੀ ਜਿਦੇ ਕੋਲੋਂ ਅੱਧਾ ਕਿਲੋ ਹਿਰੋਇਨ ਜਿਹੜੀ ਉਹ ਬਰਾਮਦ ਹੋਈ ਸੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਵੀ ਇਹ ਜਿਹੜੀ ਹੀਰੋਨ ਹੈਗੀ ਆ ਇਹ ਮੈਂ ਜਿਹੜਾ ਗਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰੇਡਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈ ਇਹਨਾਂ ਦੀ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ ਐਂਡ ਸਾਸਤਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਚਓ ਘਰੇਡਾ ਨੇ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮਕਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਹਦੇ ਵਿੱਚ ਜਿਹੜਾ ਹੈਗਾ ਰੌਸ਼ਨ ਸਿੰਘ ਰੋਚੀ ਨਾਮ ਦਾ ਜਿਹੜਾ ਉਹ ਜਵਿਸ਼ੇ ਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਕੋਲੋਂ ਅੱਧਾ ਕਿਲੋ ਹੀਰੋਇਨ ਜਿਹੜੀ ਉਹ ਬਰਾਮਦ ਹੋਈ ਸੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਇਹ ਜਿਹੜੀ ਹੀਰੋਇਨ ਹੈਗੀ ਹੈ ਇਹ ਮੈਂ ਜਿਹੜਾ ਗਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰੇਂਡਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਉਨੂੰ ਜਦੋਂ ਗ੍ਰਫਤਾਰ ਕੀਤਾ ਉਹਦੀ ਗ੍ਰਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ 1/2 ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰੱਗ ਬਰਾਮਦ ਹੋਈ। ਉਦੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇੱਕ ਟੋਕਨ ਜਿਹੜਾ ਬਰਾਮਦ ਹੋਇਆ ਟੋਕਨ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਹਰ ਇਹ ਪਹੁੰਚਾਉਂਦੇ ਸੀਗੇ। ਤੋ ਕੰਦੇ ਉੱਤੇ ਜਦੋਂ ਇਹਨੂੰ ਪੁੱਛ ਗੇਜ਼ ਕੀਤੀ ਗਈ ਫਰਦਰ ਪੁੱਛ ਗੇਜ਼ ਦੇ ਵਿੱਚ ਇਹ ਜੀ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ ਇਹ ਇਹ ਜਿਹੜਾ ਅਸੀਂ ਹੁਣ ਦੋਸ਼ੀ ਗ੍ਰਫਤਾਰ ਕੀਤਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ ਇਹ ਨਮਕ ਮੰਡੀ ਦਾ ਰਹਿਣ ਵਾਲਾ ਕਰੀਆਨਿਆਂ ਦੀ ਦੁਕਾਨ ਕਰਦਾ ਹੈ ਮਜੀਦਪੰਡੀ ਦੇ ਵਿੱਚ ਤੇ ਉਹਦੇ ਆਰਡ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ ਤੇ ਇਹਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਕਮ ਬਰਾਮਦ ਕੀਤੀ ਹੈਗੀ ਆ ਔਰ ਇਹਨੇ ਜਿਹੜੀ ਇਹਦੀ ਗ੍ਰਫਤਾਰੀ ਪਾਈ ਹੈ ਇਸ ਮੁਕਦਮੇ ਦੇ ਵਿੱਚ ਔਰ ਇਹਨੂੰ ਜਿਹੜਾ ਫਰਜ਼ਦਾਰ ਕੋਰਟ ਚ ਪੇਸ਼ ਕਰਕੇ ਜਿਹੜਾ ਇਹਦਾ ਰਮਾਨ ਲੈ ਕੇ ਵੀ ਹੋਰ ਕਿਹੜੇ-ਕਿਹੜੇ ਡਰੱਗਸ ਮੁਕੱਦਮਿਆਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ ਉਹ ਅਜੇ ਫਰਜ਼ਦਾਰ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਔਨ ਹੈ ਸਰ ਇਸ ਦੇ ਵਿੱਚ ਦੱਸੋ ਕਿ ਇਹ ਵੀ ਹਵਾਲਾ ਪੈਸੇ ਪਾਕਿਸਤਾਨ ਰਮਾਨ ਲੈ ਕੇ ਫਰਜ਼ਦਾਰ ਪੁੱਛ ਕੇ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹ ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਦਵਾਈ ਭੇਜਦਾ ਪਾਕਿਸਤਾਨ ਭੇਜਦਾ ਕਿੱਥੇ ਭੇਜਦਾ ਸਰ ਉਹ ਤਾਂ ਆ ਰਹੀ ਸੀ ਯਾਰ ਹਾਂਜੀ ਹੀਰੋਇਨ ਤਾਂ ਜਿਹੜੀ ਪਹਿਲਾ ਬੰਦੇ ਫੜੇ ਹੋਏ ਹਨ ਜੀ ਉਹ ਤਾਂ ਹੀਰੋਇਨ ਜਿਹੜੀ ਆ ਬਾਈ ਉੱਥੇ ਪਾਰੋਂ ਹੀ ਆਈ ਹੈ ਜੀ ਜੀ ਤੇ ਜਿਹੜਾ ਇਹਨੇ ਦੁਕਾਨਾਂ ਇਹ ਕੀ ਕੰਮ ਕਰਦਾ ਸੀ ਆਪਣਾ ਵਧੀ ਜੈਸੇ ਨਹੀਂ ਉਹ ਤਾਂ ਕਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਐਸ ਪਰ ਲਾਅ ਜਿਹੜੀ ਚੀਜ਼ ਆਊਗੀ ਉਹ ਹਰ ਇੱਕ ਚੀਜ਼ ਜਿਹੜੀ ਉਹ ਫ੍ਰੀਜ਼ ਕੀਤੀ ਜਾਊਗੀ ਟੋਕਨ ਦਾ ਜਿਹੜਾ ਉਹ ਦਾਦਾ ਨੂੰ ਹੁੰਦਾ ਜੀ ਇਹ ਲਾਉਣੇ ਨਾ ਦੇ ਟੋਕਨ ਇਹਨੇ ਏਰੀਆ ਦੇ ਇਧਰ ਵੀ ਹੈ ਇਧਰ ਏਰੀਆ ਚ ਵੀ ਕੋਈ ਨਹੀਂ ਇਹ ਟੋਕਨ ਇਹ ਟੋਕਨ ਜਿਹੜਾ ਸੀਗਾ ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਦਾ ਇੰਡੀਆ ਚ ਇਕੱਲੇ ਹੀ ਪ੍ਰਿੰਟ ਕਰਦਾ ਸੀ ਜੀ ਇਨੀ ਦੇਰ ਤੋਂ ਕੰਮ ਕਰ ਰਹੇ ਹੋ ਇਹ ਫਰਜ਼ਦਾਰਾਂ ਦੇ ਪੁੱਛ ਕੇ ਜਾਰੀ ਹੈ ਜੀ ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਡਿਸਕਲੋਜ਼ ਕਰਾਂਗੇ ਸਰ ਇਹੋ ਨਹੀਂ ਹੈਗਾ ਤੇ ਨਹੀਂ ਡਰਗ ਐਡਿਕਟਡ ਹੈਗਾ ਸਰਰੀ ਇਹ ਕੋਈ ਡਰਗਸ ਨਹੀਂ ਲੈ ਰਿਹਾ ਜਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਹੈਗਾ ਨਹੀਂ ਇੰਦਾ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ ਸਰ ਪਰਾਲਾ ਕੋਈ ਪਰਚਾ ਅਜੇ ਤੇ ਨਹੀਂ ਅਜੇ ਕੋਈ ਨਹੀਂ ਰਮਨ ਕਮਾਤ ਤੇ ਕੋਈ ਹਾਂਜੀ ਹਾਂਜੀ ਬਿਲਕੁਲ ਜੀ ਰਿਪੋਰਟ ਚ ਪੇਸ਼ ਅੱਜ ਕਰ ਰਹੇ ਆ ਜੀ